ਲੁਧਿਆਣਾ ਕਚਹਿਰੀ ਕੰਮਪਲੈਕਸ ਦੇ ਕੋਲ ਹਾਈ ਵੋਲਟੇਜ ਡਰਾਮਾ, ਭਰਾ ਨੇ ਹੀ ਆਪਣੀ ਭੈਣ ਨੂੰ ਸੜਕ ਵਿੱਚ ਘੇਰ ਮਾਰੇ ਘਸੁੰਨ ਮੁੱਕੇ, ਦੋ ਔਰਤਾਂ ਵੀ ਹੋਈਆਂ ਗੁੱਥਮ ਗੁੱਥੀ, ਵਾਲ ਪੁੱਟ ਕੇ ਕੀਤੀ ਹੱਥੋਂ-ਪਾਈ। ਭਰਾ ਦਾ ਕਹਿਣਾ ਕੁੜੀ ਕਈ ਦਿਨਾਂ ਤੋਂ ਘਰ ਤੋਂ ਸੀ ਫਰਾਰ। ਜਦੋਂ ਦੂਸਰੀ ਔਰਤ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਮੇਰੇ ਪਤੀ ਬਿਨਾਂ ਤਲਾਕ ਦਿੱਤੇ ਇਸ ਕੁੜੀ ਨਾਲ ਲੰਮੇ ਸਮੇਂ ਤੋਂ ਰਹਿ ਰਹੇ ਸਨ ਤੇ ਅੱਜ ਕਚਹਿਰੀ ਵਿੱਚ ਕੋਰਟ ਮੈਰਿਜ ਕਰਵਾਉਣ ਦੇ ਲਈ ਆਏ ਸਨ, ਜਿਸ ਨੂੰ ਮੌਕੇ ਤੇ ਹੀ ਫੜਿਆ ਗਿਆ।
ਭਾਈ ਛੱਡ ਦੋ ਮੈਡਮ, ਛੱਡ ਦੋ।
ਰਹਿਣ ਦੋ, ਛੱਡ ਦੋ ਜੀ। ਰੋਡ ਤੇ ਕਾਹਨੂੰ ਕੰਮ।
ਇਹ ਰੋਜ਼ ਗਸਤੀ ਤੋਂ ਬਗੈਰ ਨਹੀਂ ਬੋਲਦੀ ਫੋਨ ਤੇ। ਇਹ ਮੇਰੀ ਮਾਂ ਨੂੰ ਵੀ ਗਸਤੀ ਕਹਿੰਦੀ ਆ। ਕੱਲੀ ਜਨਾਨੀ ਮੇਰੇ ਨਿਆਣਿਆਂ ਨਾਲ ਗੱਲ ਨਹੀਂ ਕਰਨ ਦਿੰਦੀ, ਉਹ ਰੋਂਦੇ ਰਹਿੰਦੇ ਨੇ।
ਤੇ ਗਸਤੀ ਗੱਲ।
ਮੇਰੇ ਡੈਡੀ ਨਾਲ ਗੱਲ ਕਰਾਈ, ਕਹਿੰਦੀ ਤੁਸੀਂ ਕੌਣ ਹੁੰਨੇ? ਮੇਰੇ ਕੋਲ ਰਿਕਾਰਡਿੰਗ ਆ ਸਾਰੀ ਗੱਲ ਦੀ। ਕਹਿੰਦੀ ਮੈਂ ਵੀ ਦੇਖਦੀ ਆ ਤੇਰਾ ਪਿਓ ਕਿਵੇਂ ਗੱਲ ਕਰਦਾ।
ਐਵੇਂ ਪਹਿਲਾਂ ਕੀ ਆ, ਬਹਿ ਕੇ ਨਿਬੇੜ ਲਓ ਜਿੱਦਾਂ ਨਿਬੜਦੀ ਆ।
ਬਾਂਹ ਛੱਡ ਮੇਰੀ, ਰਬੜ ਮਾਰੀ।
ਚੱਲ ਛੇ ਐਨ ਚੌਂਕੀ 'ਚ ਲੈ ਕੇ ਚੱਲ, ਉਹ ਆਂਦੇ ਨੇ, ਚੌਂਕੀ ਲੈ ਕੇ ਚੱਲ।
ਚਲੋ ਯਾਰ।
ਮੈਂ ਕਿਹਾ ਮੈਂ ਵੀ
ਗੱਲ ਕਰਾ, ਮੁਲਾਜ਼ਮ ਨਾਲ ਗੱਲ ਕਰਾ।
ਮੈਂ ਕਦੇ
ਕਹਿੰਦਾ ਇਹ ਐਸਆਈ ਨੂੰ ਫੋਨ ਕਰੋ ਸਤਨਾਮ ਨੂੰ।
ਕਰੇ ਫਿਰ ਕਰ ਫੋਨ।
ਉਹਨਾਂ ਤੋਂ ਨੰਬਰ ਲੈ ਲਓ ਨਾ ਐਸਆਈ ਦਾ, ਜਿਹੜੇ ਨੰਬਰ ਤੋਂ ਫੋਨ ਕੀਤਾ।
ਆ ਗਏ। ਹਾਂ,
ਠੀਕ ਹੈ।
ਉਹ ਭਰਾ ਏ।
ਲੈ ਕੇ ਚੱਲੋ ਛੇ ਨੰਬਰ
ਇੱਕ ਮੁੰਡਾ ਜਿਹੜਾ ਭੱਜਿਆ, ਉਹ ਉਹਦੀ ਘਰ ਵਾਲੀ ਹੈ। ਉਹ
ਮੇਰੀ ਰਿਪੋਰਟ ਹੈ ਜੀ ਛੇ ਨੰਬਰ ਚੌਂਕੀ ਸਤਨਾਮ ਇਹ ਐਸਆਈ ਕੋਲ। ਇਹ ਬੰਦੇ ਮੇਰੇ, ਹਾਂਜੀ, ਇਹ ਮੇਰੇ ਘਰ ਵਾਲੇ ਨਾਲ ਰਹਿ ਰਹੀ ਹੈ ਇੱਥੇ, ਅੱਜ ਕੋਰਟ ਮੈਰਿਜ ਕਰਾਉਣ ਆਈ ਸੀ। ਮੇਰਾ ਘਰ ਵਾਲਾ ਬਾਤ ਕਰ ਲੈ, ਤੇਰੇ ਥੱਪੜ ਮਾਰੂ ਮੂੰਹ ਤੇ। ਮੇਰਾ ਪ੍ਰੀਤ ਕੌਰ ਆ ਜੀ।
ਕੀ ਗੱਲਬਾਤ ਹੋਈ?
ਮੈਂ ਮਜਾਰੇ ਪਿੰਡ ਵਿਆਹੀ ਸੀ ਸਾਹਨੇਵਾਲ। ਉੱਥੋਂ ਮੇਰੇ ਘਰ ਵਾਲੇ ਦੀ ਇਹਦੇ ਨਾਲ ਗੱਲ ਸੀ, ਮੈਂ ਫੜ ਲਿਆ ਇਹਨੂੰ ਫੋਨ ਤੇ ਤੇ ਮੈਨੂੰ ਕੁੱਟਮਾਰ ਕਰਕੇ ਤੇਰਾਂ ਦਸੰਬਰ ਨੂੰ ਬਾਹਰ ਕੱਢਤਾ। ਮੇਰੇ ਇੱਥੇ ਡਿਵੋਰਸ ਕੇਸ ਲਾਇਆ ਹੋਇਆ ਥਾਣੇ 'ਚ, ਕੋਰਟ ਦੇ ਵਿੱਚ। ਜਦ ਮੈਂ ਫੋਨ ਕਰਦੀ ਹਾਂ, ਫੋਨ ਇਹ ਚੱਕਦੀ ਹੈ, ਇਹ ਕਹਿੰਦੀ ਹੈ ਤੇਰੇ ਨਿਆਣਿਆਂ ਨਾਲ ਗੱਲ ਨਹੀਂ ਕਰਨ ਦੇਣੀ। ਮੈਂ ਹਰ ਫੋਟੋ ਚੱਕ ਕੇ, ਮੈਨੂੰ ਕਹਿੰਦੀ ਮੈਂ ਤਾਂ ਵਿਆਹ ਕਰਾ ਲਿਆ। ਮੈਂ ਕਿਹਾ ਜੇ ਤੂੰ ਵਿਆਹ ਕਰਾ ਲਿਆ, ਮੈਨੂੰ ਤਾਂ ਤਲਾਕ ਦਿੱਤਾ ਨਹੀਂ ਇਹਨੇ, ਮੇਰੇ ਨਾਲ ਤਲਾਕ ਵੀ ਨਹੀਂ ਹੋਇਆ ਤੇ ਨਾ ਮੇਰਾ ਸਮਾਨ ਚਕਾਂਦਾ। ਕਹਿੰਦਾ ਪੰਚਾਇਤ ਚ ਆ ਜਾ, ਉੱਥੇ ਸਮਾਨ ਦਿੰਦਾ। ਮੇਰੇ ਨਿਆਣੇ ਜਦੋਂ ਫੋਨ ਤੇ ਗੱਲ ਕਰਦੇ ਆ ਤਾਂ ਇਹ ਜਨਾਨੀ ਫੋਨ ਚੱਕਦੀ ਆ, ਨਾਲ ਹੀ ਚੱਕ ਕੇ ਬਲੌਕ ਮਾਰ ਦਿੰਦੀ ਆ। ਆਹ ਦੇਖੋ।
ਤੇਰਾ ਨਹੀਂ, ਇਹ ਤਾਂ ਮੇਰਾ ਭਰਾ।
ਆਹ ਦੇਖੋ।
ਤੂੰ ਮੈਂ ਤਾਂ ਮੇਰੀ ਤਾਂ ਭੈਣ ਨਹੀਂ ਹੈਗੀ ਇਹ।
ਫਿਰ ਫੜਿਆ ਕਿਉਂ?
ਤੁਹਾਡੇ ਨਾਲ ਨਹੀਂ ਰਹਿੰਦਾ?
ਮੇਰੇ ਨਾਲ ਨਹੀਂ ਰਹਿੰਦਾ ਜੀ ਉਹ। ਮੈਂ ਆਪਣੇ ਪੇਕੇ ਰਹਿੰਦੀ ਹਾਂ ਢੋਲੇ ਵਾਲ, ਲੁਧਿਆਣਾ ਢੋਲੇ ਵਾਲ ਮੇਰੇ ਪੇਕੇ ਆ।
ਕਰ ਗੱਲ ਢੋਲੇ ਵਾਲਾ।
ਹੈਲੋ, ਹਾਂਜੀ ਸਰ, ਛੇ ਨੰਬਰ ਚੌਂਕੀ ਚ ਬੋਲਦੇ ਹੋ?
ਉਹਨਾਂ ਦਾ ਕਿਹੜਾ?
ਸਰ, ਜਿਹੜੀ ਮੈਂ ਕੰਪਲੇਂਟ ਲਿਖਾਈ ਸੀਗੀ ਤੁਹਾਡੇ ਤੇ ਅ, ਅਰਮ ਅਮਨਦੀਪ ਸਿੰਘ ਕੌਰ ਤੇ।
ਬੁਲਾ ਤੇਰੇ ਨੂੰ ਕਰ।
ਨਹੀਂ ਨਹੀਂ, ਇਹਨਾਂ ਤੇ ਸਿਕੰਦਰ ਸਿੰਘ ਤੇ ਲਿਖਾਈ ਨਹੀਂ ਸੀ, ਮੇਰੇ ਵੱਲੋਂ ਕੰਪਲੇਂਟ ਸੀਗੀ।
ਮੈਂ ਕਰਦੀ ਆ ਫੋਨ।
ਮੈਂ ਪ੍ਰੀਤ ਕੌਰ ਬੋਲਦੀ ਆ ਜੀ। ਹਾਂਜੀ, ਉਹ ਬੰਦੇ ਅਸੀਂ ਫੜ ਲਏ। ਮੇਰਾ ਘਰ ਵਾਲਾ ਜਿਹੜੀ ਜਨਾਨੀ ਰਹਿੰਦਾ, ਉਹ ਵੀ ਮੈਂ ਫੜ ਲਈ ਆ ਹੁਣ।
ਨੰਗਾ ਕਰਕੇ ਉਹਨੂੰ।
ਥਾਂ ਇਹਦੇ ਕਚਹਿਰੀਆਂ ਦੇ ਬਾਹਰ ਖੜੀ ਆ, ਉੱਥੋਂ ਲੈ ਕੇ ਜਾਓ ਜੀ ਇਹਨੂੰ।
ਕਰ, ਤੈਨੂੰ ਕਰਕੇ ਦਿਖਾਵਾਂ।
ਹਾਂਜੀ, ਸਤਨਾਮ ਸਿੰਘ ਏਐਸਆਈ ਦੇ ਕੋਲ ਕੰਪਲੇਂਟ ਆ ਮੇਰੀ। ਅੱਛਾ ਜੀ, ਮੈਨੂੰ ਨੰਬਰ ਸਾਰਾ ਨੰਬਰ ਦੇ ਦਿਓ ਉਹਦਾ।
ਤੂੰ ਫਿਰ ਮੇਰਾ ਭਰਾ ਨਹੀਂ, ਤੂੰ ਮੈਨੂੰ ਕਾਹਦੇ ਵਾਸਤੇ ਫੜਿਆ?
ਅੱਛਾ,
ਠੀਕ ਆ ਜੀ।
ਕਾਹਦੇ ਵਾਸਤੇ ਫੜਿਆ ਤੂੰ ਮੈਨੂੰ?
ਗੰਦ ਪਾਇਆ ਤੇ ਮੈਂ ਦੱਸ
ਤੂੰ ਗੰਦ ਨਹੀਂ ਪਾਇਆ, ਕੁੱਤੀ ਗਲਤੀ ਨੂੰ ਮੇਰੇ ਕੋਲ ਲੈ ਕੇ ਰਹਿੰਦਾ ਰਿਹਾ ਤੂੰ।
ਆਹ ਦੇਖੋ ਜੀ,
ਤੂੰ ਕਰਤੀ ਤਾਂ ਤੂੰ
ਮੈਂ ਤਾਂ ਹੈਗੀ,
ਆਹ ਦੇਖੋ, ਆਹ ਮੇਰਾ ਘਰ ਵਾਲਾ ਵਾ ਮਜਾਰੇ ਦਾ, ਇਹਨਾਂ ਵੀ ਆਹ ਜਨਾਨੀ ਆ ਜੀ।
ਆ ਜਿਹੜੀ
ਤੂੰ ਵੀ ਦਿਖਾ ਦੇ ਖਸਮ ਨਾਲ ਵੀ ਫੋਟੋ।
ਇਹਨੂੰ ਹੋ ਗਿਆ ਜੀ ਅੱਠ ਨੌ ਮਹੀਨੇ ਹੋ ਚੱਲੇ, ਮੇਰੇ ਵਿਆਹ ਨੂੰ ਚੌਦਾਂ ਸਾਲ ਹੋ ਗਿਆ, ਤੇ ਮੈਂ ਆਪਣੇ ਘਰ ਵਾਲੇ ਨੂੰ, ਹਾਂਜੀ, ਇਹ ਵੀ ਵਿਆਹੀ ਹੋਈ, ਇਹਦੇ ਵੀ ਇੱਕ ਨਿਆਣਾ ਵਾ ਜੀ, ਕੁੜੀ, ਦੋ ਨਿਆਣੇ ਨੇ, ਇੱਕ ਮੁੰਡਾ ਇੱਕ ਕੁੜੀ।
ਜੇ ਮੇਰਾ ਕੁੜੀ
ਮੁੰਡਾ ਛੱਡਿਆ ਹੋਇਆ ਆਪਣੀ ਮਾਂ ਕੋਲ ਆ, ਉਹਦਾ ਭਾਈ ਆ, ਕੁੜੀ ਉਹਦਾ ਘਰ ਵਾਲਾ ਲੈ ਗਿਆ। ਪਹਿਲਾਂ ਵੀ ਇਹ ਜਨਾਨੀ ਹਨਾ ਅੱਗੇ ਕੰਗਣ ਨਾਲ ਵਿਆਹੀ ਹੋਈ ਸੀ, ਬੋਵੀ ਨਾਲ ਦੇ ਬੰਦੇ ਨਾਲ ਛੇ ਸਾਲ ਭੱਜ ਕੇ ਰਹਿ ਰਹੀ ਸੀ ਬਗੈਰ ਰਿਲੇਸ਼ਨ ਤੋਂ। ਉੱਥੇ ਇਹਦੇ ਕੁੜੀ ਹੋਈ ਆ।
ਤਾਂ ਰਿਲੇਸ਼ਨ ਪੇਪਰ ਬਣਾਏ ਹੋਏ ਨੇ, ਤੂੰ ਵੀ ਦਿਖਾ ਦੇ ਫਿਰ, ਤੂੰ ਵੀ ਸਾਹਮਣੇ।
ਅੱਜ ਸਾਨੂੰ ਇੱਥੇ ਮੇਰੇ ਭਰਾ ਦਾ ਯਾਰ ਦੋਸਤ ਲੱਗਿਆ ਹੋਇਆ ਕਚਹਿਰੀਆਂ 'ਚ, ਉਹ ਟੈਪਿੰਗ ਕਰਦੇ ਨੇ ਵਕੀਲ ਦੇ ਮੂਹਰੇ। ਇਹ ਉੱਥੋਂ ਨੰਗੇ ਹੋਣੇ ਆ, ਮੇਰੇ ਘਰ ਵਾਲੇ ਨੂੰ ਤਾਂ ਜਾਣਦਾ। ਉਹਨੇ ਮੈਨੂੰ ਫੋਨ ਕਰਕੇ ਦੱਸਿਆ, ਕਹਿੰਦਾ ਭੈਣ ਤੇਰੀ ਤਰੀਕ ਸੀ ਅੱਜ। ਮੈਂ ਕਿਹਾ ਮੇਰੀ ਤਰੀਕ ਤਾਂ ਹੈ ਨਹੀਂ, ਮੈਂ ਕਿਹਾ ਛੇ ਆਪਣੀ ਮਾਰਚ ਦੀ ਆ, ਅਪ੍ਰੈਲ ਮਈ ਦੀ, ਅੱਠ ਮਈ ਦੀ ਤਰੀਕ ਆ। ਕਹਿੰਦਾ ਤੇਰਾ ਘਰ ਵਾਲਾ ਉਰੇ ਫਿਰਦਾ, ਉਹ ਜਨਾਨੀ ਵੀ ਨਾਲ ਆ। ਇਹਦਾ ਭਰਾ ਵਾ ਜੀ।
ਇਹਦਾ ਘਰ ਵਾਲਾ ਇਹਦੇ ਨਾਲ ਰਹਿੰਦੀ ਸੀ, ਮੇਰੇ ਕੋਲ ਰਹਿ ਕੇ ਆਈ ਆ।
ਹਾਂਜੀ, ਇਹਨੂੰ ਬੋਲ ਲੈਣ ਦੋ।
ਭਰਾ ਸੀ ਇਹ ਜੀ, ਠੀਕ ਆ। ਇਹ ਉਹ ਜਨਾਨੀ ਨਾਲ ਰਹਿੰਦਾ ਸੀਗਾ ਪਹਿਲਾਂ, ਉਹਦੇ ਕੋਲ ਰਹਿੰਦੇ ਨੇ, ਜਦ ਪਤਾ ਲੱਗ ਗਿਆ ਮੈਂ ਉਹਦੇ ਘਰ ਵਾਲੇ ਨਾਲ ਰਹਿਣ ਲੱਗ ਗਈ। ਜਦੋਂ ਮੈਂ ਕਹਿਣ ਲੱਗ ਗਈ ਨਾ, ਨਹੀਂ ਜਦੋਂ ਮੈਂ ਕਹਿਣ ਲੱਗ ਗਈ ਨਾ ਵੀ ਇਹਦੇ ਘਰ ਵਾਲੇ ਨਾਲ ਰਹਿੰਦੀ ਹੈ, ਜਦੋਂ ਮੈਂ ਕੰਪਲੇਂਟਾਂ ਕਰਨ ਲੱਗੀ, ਹੁਣ ਇਹ ਕਹਿੰਦੀ ਕਿ ਮੈਂ ਇਹਦੇ ਨਾਲ ਰਹਿੰਦੀ ਨਹੀਂ।
ਵੀਡੀਓ ਬਣਾ,
ਬਣਾ ਲਾ ਵੀਡੀਓ, ਜੋ ਸ਼ਰੇਆਮ ਬਣਾਓ, ਮੈਨੂੰ ਕੋਈ ਨਹੀਂ ਬਣਾਓ।
ਉਹਨੂੰ ਵੀ ਬੁਲਾ। ਕੀ ਕਹਿਣਾ ਜੀ?
ਇਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਇਹਨਾਂ ਦੇ ਹਸਬੰਡ ਤੁਹਾਡੇ ਨਾਲ ਰਹਿੰਦੇ ਨੇ ਕਾਫੀ
ਕਹਿੰਦੇ ਇਹਦਾ ਭਰਾ ਫੜ
ਫੜੀ ਦਾ ਹੋਈ ਜਾ ਕਹਿ ਉਹਨੂੰ।
ਲੰਮੇ ਸਮੇਂ
ਨਹੀਂ ਜੀ, ਹੁਣ ਤਿੰਨ ਮਹੀਨੇ ਤੋਂ ਰਹਿਣ ਲੱਗਣੇ। ਪਹਿਲਾਂ ਮੇਰੇ ਭਰਾ ਨਾਲ ਰਹਿੰਦੀ, ਛੇ ਮਹੀਨੇ ਮੇਰੇ ਕੋਲ ਖੰਨੇ ਰਹਿ ਕੇ ਆਈ ਆ।
ਪ੍ਰੂਫ ਮੰਗੋ ਜੀ ਉਹਨੂੰ, ਇਹਨਾਂ ਨੇ ਆਹ ਗੱਲ ਬਣਾਈ ਆ।
ਸਾਰਾ ਪ੍ਰੂਫ ਕਹਿ ਰਿਹਾ।
ਇਹ ਰੀਅਲ ਬ੍ਰਦਰ ਹੈ ਤੁਹਾਡਾ?
ਹਾਂਜੀ, ਇੱਕ ਭਰਾ ਮਾਰਤਾ ਜੀ ਇਹਨਾਂ ਨੇ, ਆਹ ਦੇਖੋ, ਇੱਕ ਭਰਾ ਮਾਰਤਾ ਜੀ ਇਹਨਾਂ ਨੇ।
ਹਾਂਜੀ, ਪ੍ਰੂਫ ਦੇ। ਕੋਈ ਗੱਲ ਨਹੀਂ ਫਿਰ, ਉਹ ਕੋਈ ਗੱਲ ਨਹੀਂ, ਜੇ ਮਾਰਿਆ ਫਿਰ ਉਹ ਤਾਂ ਪੁਲਿਸ ਕਾਪੇ ਉਹ ਕਰੂਗੀ ਨਾ, ਜੇ ਮੈਂ ਮਾਰਿਆ ਹੋਊਗਾ।
ਆਹ ਇਹਨਾਂ ਤੇ ਕੰਪਲੇਂਟ ਲਿਖੀ ਹੋਈ ਆ
ਕੋਈ ਨਹੀਂ ਫਿਰ,
ਤੇ ਨਹੀਂ, ਜਿਹੜੇ ਤੁਹਾਡੇ ਤੇ ਇਲਜ਼ਾਮ ਲੱਗੇ ਆ, ਕੀ ਕਹਿਣਾ ਚਾਹੋਗੇ?
ਪੋਸਟਮਾਰਟਮ ਦੇ ਵਿੱਚ, ਇਹਨਾਂ ਤੇ ਪਰਚਾ ਦਰਜ ਹੋਇਆ ਹੋਇਆ।
ਕਿਸੇ ਦੇ ਕਹਿਣ ਨਾਲ ਭਰਾਵਾ ਕੁਛ ਨਹੀਂ ਹੁੰਦਾ, ਕਹਿ ਲੈਣ ਦੇ।
ਰਿਕਾਰਡਿੰਗਾਂ ਨੇ, ਤੁਸੀਂ ਕਹਿੰਦੇ ਅਸੀਂ ਮਾਰਿਆ,
ਕੋਈ ਨਹੀਂ, ਮੇਰੇ ਕੋ
ਇਹ ਗਾਲਾਂ
ਰਿਕਾਰਡਿੰਗਾਂ
ਵੀ ਨੇ,
ਕੱਢਦੀ ਮੇਰੀ ਮਾਂ ਨੂੰ ਫੋਨ
ਵੀ ਨੇ।
ਮੇਰੇ ਕੋ ਵੀ ਨੇ, ਮੇਰੇ ਕੋ ਵੀ ਨੇ ਰਿਕਾਰਡਿੰਗ।
ਕਰਕੇ। ਆਹ ਦੇਖੋ,
ਹਾਂਜੀ ਬ੍ਰਦਰ, ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ
ਵੀਰਾ ਕੁਛ ਨਹੀਂ ਕਹਿਣਾ ਚਾਹੁੰਦਾ ਮੈਂ, ਬਸ ਜਾ।
ਤੁਸੀਂ ਬ੍ਰਦਰ ਹੋ ਇਹਨਾਂ ਦੇ?
ਹਾਂ ਬ੍ਰਦਰ, ਮੈਂ
ਇਹਨਾਂ ਵੱਲੋਂ
ਇਹ ਤਾਂ ਹੁਣ ਕਹਿ ਰਿਹਾ ਸੀ ਮੈਂ ਇਹਦਾ ਭਰਾ ਨਹੀਂ, ਫਿਰ ਹੁਣ ਇਹ ਕਾਹਦਾ ਭਰਾ
ਨਹੀਂ, ਕੀ ਗੱਲਬਾਤ
ਇਹ ਕਹਿ ਰਹੇ ਨੇ ਕਿ ਜਿਹੜਾ ਇਹਨਾਂ ਦੇ ਹਸਬੰਡ ਆ ਉਹ ਇਹਨਾਂ ਦੇ ਨਾਲ ਰਹਿੰਦੇ ਨੇ,
ਹੋ ਗਿਆ ਮੇਰਾ?
ਹਾਂਜੀ,
ਇਹਨਾਂ ਦੇ ਨਾਲ ਰਹਿੰਦਾ ਵਾ। ਹਾਂਜੀ,
ਤੇ ਇਹਦਾ ਹਸਬੰਡ ਉਹਦੇ ਨਾਲ ਰਹਿੰਦੇ।
ਇਹ ਮੇਰਾ ਇਹਦੇ ਨਾਲ, ਇਹ ਇਹਦੇ ਨਾਲ ਰਹਿ ਰਿਹਾ, ਇਹਦੇ ਨਾਲ ਰਹਿ ਰਿਹਾ।
ਨਹੀਂ ਰਹਿੰਦਾ, ਮੈਂ ਨਹੀਂ ਰਹਿੰਦਾ, ਇਹ ਰਹਿੰਦੀ ਆ।
ਇਹਦਾ ਘਰ ਵਾਲਾ ਬੋਬੀ ਹੈ ਜੀ ਗੁਰਦਾਸਪੁਰ ਦਾ, ਉਹਨੂੰ ਉਹਦਾ ਨੰਬਰ ਲੈ ਲਓ, ਉਹਨੂੰ ਫੋਨ ਕਰ ਲਓ।
ਇਹ ਝੂਠੀ ਗੱਲ ਕਰਦੇ ਨੇ, ਇਹ ਇਹ ਆਪ ਰਹਿਣ ਦੀ ਮਾਰੀ ਮੈਨੂੰ ਇਹਦੇ ਨਾਲ ਬਦਨਾਮ ਕਰਦੀ ਪਈ ਆ।
ਇਹ ਅੱਜ ਕਿੱਥੇ ਜਾ ਰਹੇ ਤੁਸੀਂ, ਕਿੱਥੇ ਫੜਿਆ ਜੀ?
ਇਹ ਕਚਹਿਰੀਆਂ 'ਚੋਂ ਫੜੇ ਨੇ, ਕਚਹਿਰੀਆਂ 'ਚ ਰਿਲੇਸ਼ਨ ਪੇਪਰ ਬਣਾਉਣ ਆਏ ਸੀ, ਉਹ ਲੌਂਡਾ ਭੱਜ ਗਿਆ ਮਜਾਰੇ ਦਾ ਟੈਂਪੂ, ਉਹ ਭੱਜ ਗਿਆ।
ਇੱਥੇ ਫੜਿਆ ਜੀ ਕਚਹਿਰੀਆਂ 'ਚ, ਇਹ ਰਿਲੇਸ਼ਨ ਪੇਪਰ ਬਣਾਉਣ ਆਏ ਹੋਣਗੇ। ਹਾਂਜੀ,
ਹੁਣ ਤੁਹਾਡੀ ਕੀ ਮੰਗ ਹੈ ਜੀ?
ਇਹ ਕਾਹਦੇ ਲਈ ਸਾਹਮਣੇ ਆਈ ਸੀ? ਮੂੰਹ ਬੰਨ ਬੰਨ ਘੁੰਮਦੀ
ਪ੍ਰਸ਼ਾਸਨ ਤੋਂ ਕੀ ਮੰਗ ਹੈ?
ਪ੍ਰਸ਼ਾਸਨ
ਸੀ, ਇਹ ਕਦੇ ਭੱਜ।
ਸਰਕਾਰ
ਤੋਂ ਮੰਗ ਇਹ ਹੈ ਜੀ ਕਿ ਜਦੋਂ ਇਹ ਹੈ ਨਾ ਸਾਰਿਆਂ ਤੇ ਲਾਗੂ ਕੀਤੇ ਹੋਏ ਨੇ ਕਿ ਬਗੈਰ ਰਿਲੇਸ਼ਨ ਤੋਂ ਜਨਾਨੀ ਤਲਾਕ ਦੇਣ, ਬਗੈਰ ਜਨਾਨੀਆਂ ਤੇ ਲਾਗੂ ਹੁੰਦੇ ਨੇ, ਇਹਨਾਂ ਤੇ ਕਿਉਂ ਨੀ ਲਾਗੂ ਹੁੰਦੇ ਨੇ ਫਿਰ? ਇਹ ਫੋਨ ਚੱਕ ਚੱਕ ਕੇ ਗਾਲਾਂ ਕੱਢਦੀ, ਤੂੰ ਗਸਤੀ ਆ, ਤੂੰ ਐਂ ਆ, ਤੇਰੀ ਮਾਂ ਗਸਤੀ ਆ।
ਦਰਖਾਸਤ ਵੀ ਦਿੱਤੀ
ਤੂੰ ਵੀ ਕਹਿਣੀ ਆ।
ਹਾਂਜੀ, ਮੇਰੀ ਛੇ ਨੰਬਰ ਚੌਂਕੀ ਦੇ ਵਿੱਚ ਦਰਖਾਸਤ ਹੈ, ਗਾਲਾਂ ਕੱਢਦੀ
ਸਾਡੀ ਕਮਿਸ਼ਨਰ ਦੇ ਵੀ ਦਿੱਤੀ ਆ ਸਾਰੇ।
ਇਹ ਇਹ ਕੁੜੀ ਤੁਹਾਡੇ ਮਤਲਬ ਤੁਹਾਡੇ ਕੋਲ ਨਹੀਂ ਰਹਿ ਰਹੀ ਹੈ?
ਆ।
ਨਹੀਂ, ਸਾਡੇ ਕੋਲ ਨਹੀਂ ਰਹਿੰਦੇ,
ਇਹ ਬੰਦੇ ਨਾਲ ਰਹਿ ਰਹੀ ਹੈ ਜੀ।
ਅੱਛਾ, ਇਹ ਉਹਨਾਂ ਨਾਲ ਰਹਿ ਰਹੇ
ਹਾਂਜੀ,
ਇਹ ਉਹਦੇ ਲੱਗ ਗਿਆ।
ਤੇ ਤੁਸੀਂ ਲੱਭਣ ਦੀ ਵੀ ਕੋਸ਼ਿਸ਼ ਕੀਤੀ?
ਹਾਂਜੀ ਹਾਂਜੀ, ਇਹ ਭੱਜ ਜਾਂਦੇ ਨੇ ਤੇ
ਤੱਤੀ ਬਹੁਤ ਜੀ, ਉਹ ਲੱਭੇ ਆ ਜੀ ਅਸੀਂ ਇਹਨਾਂ ਨੂੰ।
ਇਹਨੂੰ ਵੀ ਬਹੁਤ ਲੱਭਣ ਦੀ ਕੋਸ਼ਿਸ਼ ਕੀਤੀ, ਇਹ ਵੀ ਭੱਜ ਜਾਂਦੀ ਸੀ, ਇਹ ਵੀ ਮੇਰੇ ਕੋਲ ਰਹਿੰਦੀ ਰਹੀ ਆ, ਮੇਰੇ ਪਿੰਡ ਵੀ ਜਾਂਦੀ
ਲਿਆ ਪ੍ਰੂਫ ਲਿਆ।
ਤੇ ਅੱਜ ਤੁਹਾਡੇ ਕਿਵੇਂ ਉਡੀਕ ਕੇ ਆ ਗਏ?
ਰਹੀ ਆ।
ਤੁਹਾਨੂੰ ਕੋਈ ਇਤਲਾਹ ਮਿਲੀ ਸੀ ਇਹ ਵਿਆਹ ਕਰਾਉਣ ਜਾ ਰਹੇ ਸੀ, ਕਿੱਥੇ ਜਾ ਰਹੇ ਸੀ?
ਮੈਂ ਕਿਹਾ ਪ੍ਰੂਫ ਕੀ ਸਾਰਾ ਮੱਲਾ ਤੂੰ ਮੇਰੀ ਬਾਂਹ ਛੱਡ, ਮੈਂ ਰਬੜ ਪਾਉਣੀ
ਇਹ ਵਿਆਹ ਹੀ ਕਰਾਉਣ ਆਏ ਹੋਣੇ ਜੀ, ਕਹਿੰਦੇ ਪਿੰਡ 'ਚ ਰੋਲਾ ਪਾਇਆ, ਕਹਿੰਦੇ ਮੈਂ ਕੋਰਟ ਮੈਰਿਜ ਕਰਾ ਲਈ, ਕੋਰਟ ਮੈਰਿਜ ਕਰਾ ਲਈ।
ਇਹ ਰਿਲੇਸ਼ਨ ਕਾਗਜ਼ ਬਣਾਉਣ ਆਏ ਨੇ ਆ। ਇਹਦਾ ਲਾਉਣਾ ਟਿੱਕੇ ਟੁੱਕੇ ਜਿਹੇ ਜਿਹੜੇ ਲਾਏ ਨੇ।
ਮੈਂ ਲਾਏ ਨੇ ਤੈਂ, ਤੂੰ ਕੀ ਕਰੇਗਾ ਫਿਰ?
ਪ੍ਰਸ਼ਾ ਪ੍ਰਸ਼ਾਸਨ ਤੋਂ ਕੀ ਮੰਗ ਹੈ ਜੀ?
ਬਾਂਹ ਛੱਡ ਦੇ ਮੇਰੀ।
ਤੁਸੀਂ
ਪ੍ਰਸ਼ਾਸਨ
ਇਹਨਾਂ ਨੂੰ ਜੀ ਸਜ਼ਾ ਦਿਵਾਣੀ ਆ ਮੈਂ। ਜੇ ਬਗੈਰ ਰਿਲੇਸ਼ਨ ਤੋਂ, ਬਗੈਰ ਤਲਾਕ ਤੋਂ ਇਹ ਵਿਆਹ ਕਰਾ ਸਕਦਾ ਨਾ, ਹੈਗੀ ਆ ਨਾ ਸਜ਼ਾ।
ਕੋਈ ਭਰਾ ਭਰੂ ਨਹੀਂ ਹੈਗਾ ਮੇਰਾ।
ਦੋ ਬੱਚੇ ਨੇ ਮੇਰੇ, ਇੱਕ ਤੇਰਾਂ ਸਾਲ ਦੀ ਕੁੜੀ ਹੈ ਤੇ ਚਾਰ ਸਾਲ ਦਾ ਮੁੰਡਾ।
ਅੱਛਾ, ਤੈਨੂੰ ਕੋਈ ਸਜ਼ਾ ਨਹੀਂ, ਤੂੰ ਇਹਦੇ ਨਾਲ ਰਹਿ ਰਹੀ ਹੈ, ਤੈਨੂੰ ਕੋਈ ਸਜ਼ਾ ਨਹੀਂ।
ਉਹ ਕਿੱਥੇ ਨੇ ਨਿਆਣੇ, ਪੁੱਛਿਓ ਜਰਾ। ਮੇਰੇ ਕੋਲ ਨੇ, ਚੱਲੋ ਮੇਰੇ ਘਰੇ ਚਲੋ।
India crime news, जुल्म के खिलाफ जंग। आप देख रहे हैं India crime news.